ਦਾ ਪਿੱਟ ਸਿਆਪਾ ਕਰਨ ਵਾਸਤੇ ਅਸੀਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਇੱਥੇ ਪਹੁੰਚੇ ਹਾਂ ਤੇ ਸਭ ਤੋਂ ਪਹਿਲਾਂ ਲਵਾਓ ਹਾਜ਼ਰੀ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਕੋਈ ਸ਼ੌਕ ਨਹੀਂ ਧਰਨੇ ਲਾਉਣ ਦਾ, ਕਿਉਂਕਿ ਅਸੀਂ ਕੰਮ ਕਰਨ ਵਾਲੇ ਲੋਕ ਹਾਂ। ਪਰ ਇਹ ਨਿਕੰਮੀ ਸਰਕਾਰ ਜਿਹੜੀ ਆਪ ਹੀ ਧਰਨਿਆਂ ਦੇ ਵਿੱਚੋਂ ਨਿਕਲੀ ਆ, ਜਿਹੜਾ ਇਹਨਾਂ ਨੇ ਦਿੱਲੀ ਧਰਨਾ ਲਾਇਆ ਸੀਗਾ ਤੇ ਉਦੋਂ ਬਾਅਦ ਇਹਨਾਂ ਦੀ ਇੱਕ ਅਨਾਉਂਸਮੈਂਟ ਸੀ, ਅਸੀਂ ਪੰਜਾਬ ਦੇ ਵਿੱਚ ਕਿਸੇ ਵੀ ਧਿਰ ਦਾ ਧਰਨਾ ਨਹੀਂ ਲੱਗਣ ਦੇਵਾਂਗੇ, ਉਹਨਾਂ ਦੇ ਕੰਮਕਾਰ ਉਹਨਾਂ ਦੇ ਘਰ ਬੈਠੇ ਹੋਣਗੇ। ਪਰ ਤੁਸੀਂ ਬੈਠੇ ਹੋ, ਜਦੋਂ ਤੋਂ ਇਹ ਸਰਕਾਰ ਬਣੀ ਆ, ਭਾਵੇਂ ਆਪਣੇ Bijjli ਕਾਮੇ ਹੋਣ ਜਾਂ ਹੋਰ ਸਰਕਾਰੀ ਮਹਿਕਮੇ ਹੋਣ, ਮਜ਼ਦੂਰ ਹੋਣ, ਕਿਸਾਨ ਹੋਣ, ਮੈਨੂੰ ਨਹੀਂ ਲੱਗਦਾ ਵੀ ਕੋਈ ਦਿਨ ਵਾਂਝਾ ਹੋਵੇ ਕਿ ਸੜਕਾਂ ਪੰਜਾਬ ਦੀਆਂ ਨਾ ਰੋਕੀਆਂ ਹੋਣ। ਪਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸੋ ਦੋਸਤੋ, ਮੈਂ ਇੱਕ ਵਾਰੀ ਪਹਿਲਾਂ ਜਿਹੜਾ ਆਪਣਾ ਧਰਨਾ ਲੱਗਿਆ ਸੀ ਉੱਥੇ ਵੀ ਬੇਨਤੀ ਕੀਤੀ ਸੀਗੀ, ਪਰ ਉਹ ਪ੍ਰਮਾਤਮਾ ਨੇ ਮਨਜ਼ੂਰ ਕਰੀ ਆ ਵੀ 2027 ਤਾਂ ਦੂਰ ਹੈ, 2024 ਦੇ ਵਿੱਚ ਇਹਨਾਂ ਦਾ ਹਸਰ ਦੇਖ ਲਿਓ ਤਾਂ ਤੁਹਾਡੇ ਸਾਹਮਣੇ ਆ 13 ਸੀਟਾਂ ਦੇ ਵਿੱਚੋਂ ਕਿੱਥੇ ਖੜੇ ਨੇ ਇਹ। ਇਹ ਫੇਰ ਨਹੀਂ ਸਮਝਦੇ। ਪਰ ਇੱਕ ਗੱਲ ਮੈਂ ਇੱਥੋਂ ਜ਼ਰੂਰ ਕਹਾਂਗਾ, ਕਿਉਂਕਿ ਮੈਂ ਵੀ ਸੰਗਰੂਰ ਨੂੰ ਬਿਲੋਂਗ ਕਰਦਾ, ਸਾਡੇ ਜਿਹੜੇ ਬਹੁਤੇ ਸਾਥੀ ਨੇ ਇਸ ਜੁਆਇੰਟ ਐਕਸ਼ਨ ਕਮੇਟੀ ਦੇ ਵਿੱਚੋਂ ਸੰਗਰੂਰ ਤੋਂ ਨੇ। ਸੰਗਰੂਰ ਵਾਲੇ ਅਸੀਂ ਜਿਹੜਾ ਵੀ ਕੰਮ ਕਰਦੇ ਹਾਂ ਦਿਲੋਂ ਕਰਦੇ ਹਾਂ। ਜੇ bhagwant mann ਨੂੰ ਇੱਕ ਉਥੋਂ ਲੀਡਰ ਬਣਾਇਆ ਸੰਗਰੂਰ ਦੇ ਲੋਕਾਂ ਨੇ ਉਹਦੇ ਮਗਰ ਲਾ ਕੇ, ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ, ਪਰ ਅੱਜ ਉਹਨੂੰ ਮੈਂ ਇਸ ਸਟੇਜ ਤੋਂ ਗੁਰੂ ਸਾਹਿਬ ਦੇ ਅਕਾਲ ਤਖਤ ਸਾਹਿਬ ਤੇ ਬੇਨਤੀ ਵੀ ਕਰਕੇ ਆਇਆ, ਤੁਹਾਨੂੰ ਵੀ ਬੇਨਤੀ ਕਰਦਾ ਕਿ ਅਰਦਾਸ ਕਰੋ ਕਿ ਜੇ ਉਹ ਇਹ ਬੂਟਾ ਉੱਥੋਂ ਲੱਗ ਸਕਦਾ ਤਾਂ ਅੱਜ ਆਪਾਂ ਅਰਦਾਸ ਕਰਕੇ ਜਾਈਏ ਕਿ ਇਹਦਾ ਭੋਗ ਵੀ ਅਸੀਂ ਸੰਗਰੂਰ ਤੋਂ ਪਹਿਲਾਂ ਤੁਹਾਡੇ ਸਾਹਮਣੇ 6 ਮਹੀਨੇ ਦੇ ਵਿੱਚ ਇਹਨੂੰ ਜਵਾਬ ਦੇਤਾ ਸੀਗਾ। ਪਰ ਹੁਣ ਫੇਰ ਜਿਹੜੀਆਂ ਇਹ ਜਿਮਨੀ ਚੋਣਾਂ ਆਉਣੀਆਂ ਨੇ, ਇਹਨਾਂ ਦੇ ਵਿੱਚ ਵੀ ਅਸੀਂ ਇਕੱਠੇ ਹੋ ਕੇ, ਕਿਉਂਕਿ ਆਪਣਾ ਇੱਕ ਇਹੋ ਜਿਹਾ ਅਦਾਰਾ, ਆਪਾਂ ਹਰ ਇੱਕ ਬੰਦੇ ਨਾਲ ਗਰੀਬ ਤੋਂ ਲੈ ਕੇ ਅਮੀਰ ਤੱਕ ਜੁੜੇ ਹੋਏ ਆ, ਅਸੀਂ ਇਸ ਨਿਕੰਮੀ ਸਰਕਾਰ ਦਾ ਲੋਕਾਂ ਤੱਕ ਲੈ ਕੇ ਜਾਈਏ ਵੀ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਇਸ ਕਰਕੇ ਕਿਉਂਕਿ ਲੋਕ ਤੁਹਾਨੂੰ ਜਾਣਦੇ ਨੇ, ਤੁਸੀਂ ਰੋਜ਼ ਲੋਕਾਂ ਦੇ ਦਰਾਂ ਤੇ ਜਾਂਦੇ ਹੋ। ਸੋ ਮੈਂ ਫੇਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਕਿਉਂਕਿ ਹੁਣ ਪੰਜਾਬ ਸਰਕਾਰ ਦਾ ਹਾਲ ਦੇਖ ਲਓ, ਜਿਹੜੀਆਂ ਪੰਚਾਇਤੀ ਚੋਣਾਂ 6-7 ਮਹੀਨੇ ਪਹਿਲਾਂ ਹੋਣੀਆਂ ਸੀ, ਪਰ ਪੰਜਾਬ ਸਰਕਾਰ ਦਾ ਪਿੰਡਾਂ ਦੇ ਵਿੱਚ ਕੋਈ ਕਾਡਰ ਨਾ ਹੋਣ ਕਰਕੇ ਉਹ ਲੇਟ ਹੋ ਰਹੀਆਂ ਨੇ। ਸੋ ਇੱਥੋਂ ਸਮਝ ਲੈਣਾ ਚਾਹੀਦਾ ਕਿ ਆਪਾਂ ਨੂੰ ਮੌਕਾ ਹੈ ਸਰਕਾਰ ਦੇ ਸੱਟ ਮਾਰਨ ਦਾ, ਆਪਾਂ ਲੋਕਾਂ ਨੂੰ ਲਾਮਬੰਦ ਕਰੀਏ ਤੇ ਨਿਕੰਮੀ ਸਰਕਾਰ ਨੂੰ, ਇਸ ਭੰਡ ਨੂੰ ਇੱਥੋਂ ਭਜਾਈਏ। ਸੋ ਇੰਨਾ ਕਹਿੰਦਾ ਹੁਣ ਆਪਣੀ ਥਾਂ ਲੈਣਾ, ਬੁਲਾਉਣਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।